ਦੁਸਹਿਰਾ ਮਹਾਂਉਤਸਵ 2025 ਸ਼੍ਰੀ ਰਾਮਲੀਲਾ ਕਮੇਟੀ ਦੁਆਰਾ ਬਹੁਤ ਹੀ ਸੁੰਦਰ ਢੰਗ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਸ਼ੋਭਾ ਯਾਤਰਾ ਠਾਕੁਰ ਦੁਆਰਾ ਨੌਰੀਆਂ ਤੋਂ 1 ਵਜੇ ਸ਼ੁਰੂ ਹੋ ਕੇ ਰੂਪਾ ਮਿਸਤਰੀ ਗਲੀ, ਸ਼ਿਵਾਲਾ ਰੋਡ, ਚੌੜਾ ਬਾਜ਼ਾਰ, ਪ੍ਰਤਾਪ ਬਾਜ਼ਾਰ ਹੁੰਦੇ ਹੋਏ ਰਾਮਲੀਲਾ ਮੈਦਾਨ ਪਹੁੰਚੇਗੀ। ਲਗਭਗ 5:30 ਵਜੇ ਰਾਵਣ ਦਾ ਜੋ ਅਗਨੀ ਦਹਨ ਹੈ, ਉਹ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਹੀ ਸਿਸਟਮ ਨਾਲ ਰਿਮੋਟ ਦੇ ਰਾਹੀਂ ਕੀਤਾ ਜਾਏਗਾ। ਇਹ ਮਹਾਨ ਵਿਜੇ ਪਰਬ ਜੋ ਬੁਰਾਈ ਦੇ ਉੱਤੇ ਅਛਾਈ ਦਾ ਪ੍ਰਤੀਕ ਹੈ, ਇਸ ਦੇ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਪ੍ਰਾਪਤ ਕਰੋ। ਜੈ ਸ਼੍ਰੀ ਰਾਮ। ਦੁਸਹਿਰਾ ਮਹਾਂਉਤਸਵ 2025 ਸ਼੍ਰੀ ਰਾਮਲੀਲਾ ਕਮੇਟੀ ਦੁਆਰਾ ਬਹੁਤ ਹੀ ਸੁੰਦਰ ਢੰਗ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦਾ ਸਾਡਾ ਜੋ ਪ੍ਰਸੰਗ ਮੇਘਨਾਥ ਵਧ ਦਾ, ਥੋੜ੍ਹੀ ਦੇਰ ਪਹਿਲਾਂ ਰਾਮਲੀਲਾ ਮੈਦਾਨ ਦੇ ਵਿੱਚ ਮੇਘਨਾਥ ਦਾ ਜੋ ਪੁਤਲਾ ਸੀ, ਉਹ ਅਗਨੀ ਦਹਨ ਕੀਤਾ ਗਿਆ। ਮਹਾਨ ਵਿਜੇ ਪਰਬ, ਵਿਜੇ ਦਸ਼ਮੀ ਦਾ ਤਿਉਹਾਰ ਬਹੁਤ ਹੀ ਸੁੰਦਰ ਢੰਗ ਦੇ ਨਾਲ ਸ਼੍ਰੀ ਰਾਮਲੀਲਾ ਮੈਦਾਨ ਦੇ ਵਿੱਚ ਮਨਾਇਆ ਜਾਏਗਾ, ਜੋ ਕਿ ਸ਼ੋਭਾ ਯਾਤਰਾ ਠਾਕੁਰ ਦੁਆਰਾ ਨੌਰੀਆਂ ਤੋਂ 1 ਵਜੇ ਸ਼ੁਰੂ ਹੋ ਕੇ ਰੂਪਾ ਮਿਸਤਰੀ ਗਲੀ, ਸ਼ਿਵਾਲਾ ਰੋਡ, ਚੌੜਾ ਬਾਜ਼ਾਰ, ਪ੍ਰਤਾਪ ਬਾਜ਼ਾਰ ਹੁੰਦੇ ਹੋਏ ਰਾਮਲੀਲਾ ਮੈਦਾਨ ਪਹੁੰਚੇਗੀ। ਉਸ ਦੇ ਵਿੱਚ ਬੈਂਡ ਬਾਜੇ ਸ਼ਾਮਿਲ ਹੋਣਗੇ। ਲਗਭਗ 5:30 ਵਜੇ ਰਾਵਣ ਦਾ ਜੋ ਅਗਨੀ ਦਹਨ ਹੈ, ਉਹ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਹੀ ਸਿਸਟਮ ਨਾਲ ਰਿਮੋਟ ਦੇ ਰਾਹੀਂ ਕੀਤਾ ਜਾਏਗਾ, ਜੋ ਕਿ ਰਾਵਣ ਇਸ ਵਾਰ ਲਗਭਗ 121 ਫੁੱਟ ਦਾ ਬਣਾਇਆ ਜਾ ਰਿਹਾ ਹੈ ਔਰ ਕੋਲਡ ਫਾਇਰ ਦੇ ਨਾਲ ਉਹਦੇ ਵਿੱਚ ਬਹੁਤ ਹੀ ਪਹਿਲਾਂ ਸੁੰਦਰ ਆਤਿਸ਼ਬਾਜ਼ੀ ਹੋਏਗੀ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚ ਕੇ ਇਸ ਦੁਸਹਿਰਾ ਮਹੋਤਸਵ ਨੂੰ ਮਨਾਉਣ ਦੇ ਲਈ ਪਹੁੰਚੋ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹ ਮਹਾਨ ਵਿਜੇ ਪਰਬ ਜੋ ਬੁਰਾਈ ਦੇ ਉੱਤੇ ਅਛਾਈ ਦਾ ਪ੍ਰਤੀਕ ਹੈ, ਇਸ ਦੇ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਸਰ, ਅੱਜ ਕਿਹੜੇ ਕਿਹੜੇ ਪ੍ਰਬੰਧ, ਜਿਵੇਂ ਜਿਹੜੇ ਕਿਹਦਾ ਪਬਲਿਕ ਸੁਰੱਖਿਆ ਦੇ ਲਈ ਪ੍ਰਬੰਧ ਕੀ ਕੀਤੇ ਗਏ?
ਮੇਲੇ ਦੇ ਵਿੱਚ ਜੋ ਇਸ ਮਹੋਤਸਵ ਨੂੰ ਕੱਲ੍ਹ ਦਾ ਦੁਸਹਿਰਾ ਪਰਬ ਮਨਾਉਣ ਲਈ ਸਾਡੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ADCP ਸਾਹਿਬ ਸਮੀਰ ਵਰਮਾ ਜੀ, ACP ਸਾਹਿਬ ਅਨਿਲ ਭਨੋਟ ਜੀ, ਇਲਾਕਾ SHO ਸਾਹਿਬ, ਟ੍ਰੈਫਿਕ ਇੰਚਾਰਜ ਸਾਹਿਬ, ਸਾਰਿਆਂ ਦੀ ਵਿਸ਼ੇਸ਼ ਮੀਟਿੰਗ ਥੋੜ੍ਹੀ ਦੇਰ ਪਹਿਲਾਂ ਹੋ ਕੇ ਹਟੀ ਹੈ। ਉਹਨਾਂ ਨੇ ਇਸ ਏਰੀਏ ਦੇ ਸਾਰੇ ਰੂਟ ਪਲਾਨ ਵੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ, ਏਰੀਏ ਦੀ ਜੋ ਪਬਲਿਕ ਆਊਗੀ ਉਸ ਦੇ ਵਾਸਤੇ ਸਾਰੇ ਰੂਟ ਪਲਾਨ ਬਣਾਏ ਹੈ, ਤਾਂ ਕਿ ਕਿਸੇ ਵੀ ਆਉਣ ਵਾਲੀ ਸੰਗਤ ਨੂੰ ਇੱਥੇ ਆਉਣ 'ਚ ਮੁਸ਼ਕਲ ਨਾ ਹੋਵੇ। ਅਸੀਂ ਦੋ ਤਰ੍ਹਾਂ ਦੇ ਪਾਸ ਵੀ ਜਾਰੀ ਕਰਦੇ ਹਾਂ, ਜੋ ਕਿ ਇਹ ਆਮ ਪਬਲਿਕ ਪਾਸ ਹੈ, ਜਿਸ ਦੀ ਐਂਟਰੀ ਸ਼੍ਰੀ ਬਾਲਾ ਜੀ ਹਨੂੰਮਾਨ ਮੰਦਿਰ ਗੇਟ ਤੋਂ ਹੋਏਗੀ ਔਰ ਦੂਸਰਾ ਫੈਮਿਲੀ ਪਾਸ ਹੈ ਜੋ ਉਸ ਦੀ ਐਂਟਰੀ ਸੀਤਾ ਮਾਤਾ ਮੰਦਿਰ ਦੇ ਗੇਟ ਤੋਂ ਹੋਏਗੀ। ਜੋ ਅੰਦਰ ਚੇਅਰ ਲੱਗੀਆਂ, ਸਾਰੇ ਲੋਕ ਉੱਥੇ ਆ ਕੇ ਬੈਠ ਸਕਦੇ ਨੇ ਆਰਾਮ ਦੇ ਨਾਲ, ਬਹੁਤ ਹੀ ਸੁੰਦਰ ਢੰਗ ਦੇ ਨਾਲ ਬੈਠ ਕੇ ਇਸ ਉਤਸਵ ਦਾ ਆਨੰਦ ਮਨਾ ਸਕਦੇ ਨੇ।
ਸਰ, ਰੂਟ ਕੀ ਹੈਗਾ? ਰੂਟ ਬਾਰੇ ਦੱਸ, ਟ੍ਰੈਫਿਕ ਪਲਾਨ ਦੱਸ ਦਿਓ।
ਸਰ, ਜਿਹੜੀ ਪਾਰਕਿੰਗ
ਟ੍ਰੈਫਿਕ ਪਲਾਨ ਹੈ ਜੀ, ਜੋ ਪਾਰਕਿੰਗ ਦੱਸੀ ਗਈ ਹੈ ਉਹ ਕਪੂਰ ਹਸਪੀਟਲ, ਜਿਹੜੀ ਮਾਤਾ ਰਾਣੀ ਚੌਂਕ ਦੇ ਵਿੱਚ ਕਪੂਰ ਹਸਪੀਟਲ ਮਾਰਕੀਟ ਹੈ, ਉੱਥੇ ਕਪੂਰ ਹਸਪੀਟਲ ਦੇ ਅੰਦਰ ਪਾਰਕਿੰਗ ਲੱਗੇਗੀ ਔਰ ਨੀਚੇ ਵਾਲੀ ਸਾਈਡ 'ਤੇ ਸ਼ਿਵਪੁਰੀ ਸਾਈਡ ਦੇ ਉੱਤੇ ਜੋ ਪਾਰਕਿੰਗ ਨੀਚੇ ਰਾਮ ਸ਼ਰਨਮ ਰੋਡ ਹੈ, ਉਸ ਰੋਡ ਸਰਕਲ ਰੋਡ ਦੇ ਉੱਤੇ ਉੱਥੇ ਪਾਰਕਿੰਗ ਲੱਗੇਗੀ। ਦੁਪਹਿਰੇ ਲਗਭਗ ਪ੍ਰਸ਼ਾਸਨ ਨਾਲ ਜੋ ਨਿਰਦੇਸ਼ ਹੈ ਕਿ 12 ਵਜੇ ਤੋਂ ਬਾਅਦ ਇਸ ਏਰੀਏ ਨੂੰ ਨੋ ਟ੍ਰੈਫਿਕ ਜ਼ੋਨ ਕਰਤਾ ਜਾਏਗਾ। ਸੀਤਾ ਮਾਤਾ ਮੰਦਿਰ ਗੇਟ ਤੋਂ ਲੈ ਕੇ ਜੋ ਪਿੱਛੇ ਕਾਰਪੋਰੇਸ਼ਨ ਦਾ ਗੇਟ ਹੈ, ਉਸ ਗੇਟ ਨੂੰ ਬਿਲਕੁਲ ਨੋ ਟ੍ਰੈਫਿਕ ਜ਼ੋਨ ਬੰਦ ਕੀਤਾ ਜਾਏਗਾ, ਜਿਸ ਦੇ ਵਿੱਚ ਕੋਈ ਸਕੂਟਰ, ਕਾਰ ਵਗੈਰਾ ਨਹੀਂ ਨਿਕਲਣਗੀਆਂ।
ਸੁਰੱਖਿਆ ਦੇ ਪ੍ਰਬੰਧ ਕਿੱਦਾਂ ਦੇ ਹੋਣਗੇ ਮੇਲਾ ਕਮੇਟੀ ਵੱਲੋਂ?
ਮੇਲਾ ਕਮੇਟੀ ਵੱਲੋਂ ਵੀ ਆਪਣੇ ਵਲੰਟੀਅਰ ਲਗਾਏ ਜਾਣਗੇ ਔਰ ਪ੍ਰਸ਼ਾਸਨ ਵੱਲੋਂ ਵੀ ਪੂਰੀ ਫੋਰਸ ਦਾ ਇੰਤਜ਼ਾਮ ਕੀਤਾ ਗਿਆ ਔਰ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਪੂਰਾ ਸਾਥ ਦੇ ਕੇ ਪੂਰੇ ਤਰ੍ਹਾਂ ਦਾ ਸੁਰੱਖਿਅਤ ਮੇਲੇ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਸੰਪੰਨ ਕਰਾਉਣ ਦੀ ਉਹਨਾਂ ਦੀ ਪੂਰੀ ਤਿਆਰੀ ਹੈ। ਜੈ ਸ਼੍ਰੀ ਰਾਮ।